ਜੇ ਮੈਨੂੰ ਪੁੱਛੋ ਕਿ ਬਤੌਰ ਮਾਂ ਦੇ ਮੈਂ ਕੀ ਸਿਖਾ ਸਕਦੀ ਹਾਂ, ਮੈਂ ਇਹ ਕਹਿੰਦੀ ਹਾਂ ਕਿ ਤੁਸੀਂ ਜਿਹੜਾ ਆਪਣਾ ਵਤੀਰਾ ਹੈ, ਉਹਦੇ ਵਿੱਚ ਬਹੁਤ ਪਰਵਾਹ ਭਰੋ ਤੇ ਅਗਲੇ ਦੀ ਲਾਪਰਵਾਹੀ ਵਾਸਤੇ ਥੋੜ੍ਹੇ ਜਿਹੇ ਬੇਪਰਵਾਹ ਹੋ ਜਾਓ। ਕਿਉਂਕਿ ਜਿੰਨੀ ਦੇਰ ਤੁਹਾਡੇ ਦਿਮਾਗ ਤੋਂ ਬੋਝ ਨਹੀਂ ਲੱਥਦਾ, ਓਨੀ ਦੇਰ ਤੁਹਾਡੇ ਦਿਲ ਨੇ ਪ੍ਰਫੁੱਲਿਤ ਨਹੀਂ ਹੋਣਾ।
ਹਾਂਜੀ।
ਤੇ ਜੇ ਮਨ ਬੁਝਿਆ, ਉਹਦੇ ਨਾਲ ਰਿਸ਼ਤੇ ਨਹੀਂ ਚੱਲਦੇ।
ਜਿਵੇਂ ਤੁਸੀਂ ਕਹਿ ਰਹੇ ਸੀਗੇ ਵੀ ਤੁਹਾਡੇ ਮਦਰ ਨੇ ਜਦੋਂ ਤੁਹਾਡੀ ਪਰਵਰਿਸ਼ ਕੀਤੀ ਹੈ ਤਾਂ ਵੱਡੇ ਹੋਣ ਤੱਕ ਹੋ ਸਕਦਾ ਵੀ ਉਹਨਾਂ ਨੇ ਮੇਰੇ ਇੱਕ ਜੜ ਵੀ ਦਿੱਤੀ ਹੋਵੇ, ਤਾਂ ਤੁਸੀਂ ਕੀ ਸੋਚਦੇ ਹੋ ਵੀ ਮਾਵਾਂ, ਤੁਸੀਂ ਆਪਣੀਆਂ ਧੀਆਂ ਨਾਲ ਉਵੇਂ ਦਾ ਰਿਸ਼ਤਾ ਰੱਖਿਆ?
ਨਹੀਂ, ਰਿਸ਼ਤਾ ਤਾਂ ਮੇਰਾ, ਮੈਂ ਸ਼ਾਇਦ ਆਪਦੀ ਮਾਂ ਨਾਲੋਂ ਤਾਂ ਸਖਤ ਮਾਂ ਹੀ ਹਾਂ ਆਪਣੀਆਂ ਧੀਆਂ ਵਾਸਤੇ ਹਲੇ ਵੀ। ਪਰ ਇਹ ਹੈ ਕਿ ਇਸ ਦੌਰ ਦੀਆਂ ਮੰਗਾਂ ਕੁਝ ਹੋਰ ਨੇ।
ਹਾਂਜੀ।
ਉਹ ਜਿਹੜਾ ਦੌਰ ਸੀ, ਉਹਦੇ 'ਚ ਤਾਂ ਇਹ ਸੀ ਕਿ ਤੁਸੀਂ ਸਾਰੇ ਦੇ ਗਲਤੀਆਂ ਵੀ, ਉਹਨਾਂ ਦੇ ਵੱਡੇ ਵੱਡੇ ਗੁਨਾਹ ਵੀ, ਉਹਨਾਂ ਤੋਂ ਅੱਖਾਂ ਮੀਚ ਕੇ ਤੁਸੀਂ ਆਪਣੇ ਹਿਸਾਬ ਨਾਲ ਚੱਲੀ ਜਾਓ।
ਹਾਂਜੀ।
ਅੱਜ ਕੱਲ੍ਹ ਦਾ ਜਿਹੜਾ ਦੌਰ ਹੈ, ਤੁਸੀਂ ਆਪ ਹੀ ਤਾਂ ਬੱਚਿਆਂ ਨੂੰ ਸਿਖਾਉਂਦੇ ਹੋ ਸਹੀ ਤੇ ਗਲਤ ਦਾ ਫਰਕ।
ਬਿਲਕੁਲ।
ਫਿਰ ਉਹਦੇ ਵਾਸਤੇ ਤੁਸੀਂ ਰੈਜੀਮੈਂਟੇਸ਼ਨ ਕਿਵੇਂ ਕਰ ਸਕਦੇ ਹੋ ਕਿ ਤੁਹਾਡੀ ਜ਼ਿੰਦਗੀ ਜੇ ਘਰੋਂ ਬਾਹਰ ਹੈ ਤਾਂ ਇਹੋ ਜਿਹੀ ਹੈ ਤੇ ਘਰ ਦੇ ਵਿੱਚ ਇਹੋ ਜਿਹੀ ਹੈ? ਪਰ ਇਹ ਹੈ ਕਿ ਹਾਂ, ਤੁਹਾਨੂੰ ਅੱਜ ਵੀ ਜਿਸ ਚੀਜ਼ ਦੇ ਨਾਲ ਕੁਝ ਢਹਿੰਦਾ ਹੈ, ਉਸ ਪਾਸੇ ਧਿਆਨ ਘੱਟ।